ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਹੈ। ਮਾਂ ਤੇ ਪੁੱਤਰ ਕੱਖਾਂ ਦੀ ਝੁੱਗੀ ਵਿੱਚ ਰਹਿੰਦੇ ਹਨ। ਮਾਂ ਮਜ਼ਦੂਰੀ ਕਰਦੀ ਹੈ ਤਾਂ ਘਰ ਦਾ ਗੁਜ਼ਾਰਾ ਚੱਲਦਾ ਹੈ। ਇੱਕ ਦਿਨ ਬੁੱਢੀ ਮਾਂ ਆਪਣੇ ਪੁੱਤਰ ਦੀ ਬਾਂਹ ਫੜਦੀ ਹੈ ਤੇ ਕਹਿੰਦੀ ਹੈ, ਪੁੱਤਰ, ਹੁਣ ਮੇਰੇ ਕੋਲ ਲੋਕਾਂ ਦਾ ਭਾਰ ਨਹੀਂ ਚੁੱਕਿਆ ਜਾਂਦਾ, ਤੂੰ ਕੋਈ ਕੰਮ ਕਰ ਲਿਆ ਕਰ। ਉਹ ਕਹਿੰਦਾ, ਮਾਂ, ਮੈਂ ਕਿਹੜਾ ਕੰਮ ਕਰਾਂਗਾ, ਮੈਨੂੰ ਤਾਂ ਇੰਨਾ ਹੀ ਪਤਾ ਹੈ ਤੂੰ ਥੈਲੇ ਵਿੱਚ ਕਿਤਾਬਾਂ ਪਾ ਦਿੰਦੀ ਹੈ ਤੇ ਮੈਂ ਵਿਦਿਆਲੇ ਚਲਾ ਜਾਂਦਾ ਹਾਂ, ਕੀ ਕਰਾਂਗਾ? ਮਾਂ ਕਹਿੰਦੀ, ਪੁੱਤਰ, ਮੈਂ ਤੈਨੂੰ ਛੋਲੇ ਉਬਾਲ ਦਿਆ ਕਰਾਂਗੀ ਤੇ ਤੂੰ ਟੋਕਰੀ ਵਿੱਚ ਪਾ ਕੇ ਵੇਚ ਆਇਆ ਕਰੀਂ। ਇਸ ਤਰ੍ਹਾਂ ਗੁਜ਼ਾਰਾ ਕਰ ਲਿਆ ਕਰਾਂਗੇ। ਅੱਜ ਮਾਂ ਨੇ ਛੋਲੇ ਉਬਾਲੇ ਤੇ ਟੋਕਰੀ ਵਿੱਚ ਪਾ ਕੇ ਛੋਟੇ ਜਿਹੇ ਬੱਚੇ ਦੇ ਸਿਰ ਤੇ ਚੁਕਾ ਦਿੱਤੇ। ਕਹਿੰਦੀ, ਪੁੱਤਰ, ਜਾ ਵੇਚ ਕੇ ਆ। ਉਹ ਕਹਿੰਦਾ, ਮਾਂ, ਕਿਹੜੇ ਬਾਜ਼ਾਰ ਵਿੱਚ, ਕਿਹੜੀ ਗਲੀ, ਕਿਹੜੇ ਚੌਕ ਵਿੱਚ ਖਲੋਵਾਂ? ਮਾਂ ਸਿਆਣੀ ਸੀ, ਕਹਿੰਦੀ, ਜੇ ਗਰੀਬੀ ਕੱਟ ਸਕਦਾ ਹੈ ਤਾਂ ਗੁਰੂ ਕੱਟ ਸਕਦਾ ਹੈ। ਕਹਿੰਦੀ, ਪੁੱਤਰ, ਤੂੰ ਇੰਜ ਕਰ, ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਖੜੋ ਕੇ ਛੋਲੇ ਵੇਚਿਆ ਕਰ, ਬਹੁਤ ਸੰਗਤ ਆਉਂਦੀ ਹੈ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ, ਉੱਥੇ ਤੇਰੇ ਛੋਲੇ ਬਹੁਤ ਵਿਕਿਆ ਕਰਨਗੇ। ਗੁਰੂ ਪਿਆਰਿਓ, ਛੋਟਾ ਜਿਹਾ ਬੱਚਾ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਥੱਲੇ ਬੋਰੀ ਵਿਛਾਉਂਦਾ ਹੈ ਤੇ ਅੱਗੇ ਟੋਕਰੀ ਰੱਖ ਕੇ ਆਵਾਜ਼ਾਂ ਮਾਰਦਾ ਹੈ, ਛੋਲੇ ਲੈ ਲਓ, ਛੋਲੇ ਲੈ ਲਓ। ਅੱਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਰਬਾਰ ਸਾਹਿਬ ਦੇ ਅੰਦਰੋਂ ਬਾਹਰ ਨੂੰ ਆ ਰਹੇ ਹਨ। ਜਦੋਂ ਮਹਾਰਾਜ ਦਰਸ਼ਨੀ ਡਿਓਢੀ ਵਿੱਚ ਆਏ ਤਾਂ ਇੱਕ ਤੋਤਲੀ ਜਿਹੀ ਆਵਾਜ਼ ਕੰਨਾਂ ਵਿੱਚ ਪੈ ਰਹੀ ਹੈ, ਛੋਲੇ ਲੈ ਲਓ, ਛੋਲੇ ਲੈ ਲਓ।
ਜਦੋਂ ਗੁਰੂ ਜੀ ਝੱਟ ਦੇਣੀ ਬਾਹਰ ਆਏ ਤਾਂ ਕੀ ਵੇਖਦੇ ਹਨ, ਉਹ ਸਾਹਮਣੇ ਇੱਕ ਗਰੀਬੜਾ ਜਿਹਾ ਬੱਚਾ, ਪਾਟੇ ਪੁਰਾਣੇ ਮੈਲੇ, ਗਲ ਵਿੱਚ ਕੱਪੜੇ ਤੇ ਹੇਠਾਂ ਤੇ ਬੋਰੀ ਬੈਠਾ ਆਵਾਜ਼ਾਂ ਮਾਰਦਾ ਹੈ, ਛੋਲੇ ਲੈ ਲਓ, ਛੋਲੇ ਲੈ ਲਓ। ਜਦੋਂ ਗੁਰੂ ਜੀ ਨੇ ਵੇਖਿਆ ਨਾ, ਤਾਂ ਗੁਰੂ ਜੀ ਟਿਕਟਿਕੀ ਲਾ ਕੇ ਇਹਦੇ ਵੱਲ ਵੇਖੀ ਜਾਂਦੇ ਹਨ ਤੇ ਨਾਲੇ ਖੜੇ ਸੋਚੀ ਜਾਂਦੇ ਹਨ, ਐ ਸਤਿਗੁਰ ਜੀ, ਇਸ ਬੱਚੇ ਵੱਲ ਵੇਖ ਕੇ ਤੁਹਾਨੂੰ ਕੀ ਯਾਦ ਆ ਗਿਆ? ਤੁਸੀਂ ਕੀ ਸੋਚ ਰਹੇ ਹੋ? ਹਾਂ ਗੁਰੂ ਪਿਆਰਿਓ, ਬਚਪਨ ਦੀ ਉਮਰ ਸਿਰ ਤੋਂ ਮਾਂ ਪਿਓ ਦਾ ਸਾਇਆ ਮੁੱਕ ਗਿਆ। ਗੁਰੂ ਰਾਮਦਾਸ ਮਹਾਰਾਜ ਜੀ ਆਪ ਵੀ ਇਸੇ ਤਰ੍ਹਾਂ ਛੋਲੇ ਵੇਚਿਆ ਕਰਦੇ ਸਨ। ਅੱਜ ਜਦੋਂ ਗਰੀਬੜੇ ਜਿਹੇ ਬੱਚੇ ਨੂੰ ਆਵਾਜ਼ਾਂ ਮਾਰਦਾ ਵੇਖਿਆ ਨਾ, ਤਾਂ ਗੁਰੂ ਜੀ ਨੂੰ ਸਾਰਾ ਆਪਣਾ ਸਮਾਂ ਯਾਦ ਆ ਗਿਆ। ਮੈਂ ਵੀ ਕਦੇ ਸਿਰ ਤੇ ਟੋਕਰੀ ਰੱਖ ਕੇ ਇਸੇ ਤਰ੍ਹਾਂ ਆਵਾਜ਼ਾਂ ਮਾਰਦਾ ਹੁੰਦਾ ਸੀ। ਕਿਹਦਾ ਜੀ ਕਰਦਾ ਹੈ ਛੋਟੇ ਜਿਹੇ ਬੱਚੇ ਨੂੰ ਇੰਜ ਬਸਤੀ ਵਿੱਚ ਬਿਠਾ ਕੇ, ਇਹ ਵੀ ਮੇਰੇ ਵਾਂਗ ਡਾਢਾ ਦੁੱਖਾਂ ਵਿੱਚ ਘਿਰਿਆ ਹੋਵੇਗਾ। ਇਸ ਤਰ੍ਹਾਂ ਸੋਚਦੇ ਸੋਚਦੇ ਮਹਾਰਾਜ ਇਹਦੇ ਕੋਲ ਚਲੇ ਗਏ ਤੇ ਪੁੱਛਿਆ, ਕਿਉਂ ਭਈ, ਕੀ ਨਾਮ ਹੈ? ਝੱਟ ਦੇਣੀ ਉੱਠ ਕੇ ਖੜੋ ਗਿਆ। ਗੁਰੂ ਜੀ ਨੇ ਪੁੱਛਿਆ, ਕਿੰਨੇ ਪੈਸੇ ਵੱਟ ਲੈਂਦਾ ਹੈ? ਤਾਂ ਝੱਟ ਦੇਣੀ ਨੀਵਾਂ ਹੋਇਆ, ਬੋਰੀ ਦੇ ਥੱਲਿਓਂ ਪੈਸੇ ਕੱਢਦਾ ਹੈ ਤੇ ਗਿਣਤੀ ਕਰਕੇ ਕਹਿੰਦਾ, ਮਹਾਰਾਜ ਜੀ, ਇੰਨੇ ਕੁ ਵੱਟੇ ਹਨ। ਮਹਾਰਾਜ ਨੇ ਕਿਹਾ, ਲਿਆ ਮੈਨੂੰ ਦੇ ਦੇ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੱਥ ਕੀਤਾ ਨਾ, ਮੈਨੂੰ ਦੇ ਦੇ, ਇੱਕ ਵਾਰੀ ਨਹੀਂ ਸੋਚਿਆ, ਸਾਰੇ ਪੈਸੇ ਗੁਰੂ ਜੀ ਦੇ ਹੱਥ ਤੇ ਰੱਖੇ, ਮੋਢੇ ਤੇ ਰੱਖੀ ਬੋਰੀ ਤੇ ਚੁੱਕੀ ਟੋਕਰੀ ਘਰ ਨੂੰ ਚਲਿਆ ਗਿਆ। ਇਧਰੋਂ ਮਾਂ ਉਡੀਕਦੀ ਹੈ, ਹੁਣੇ ਮੇਰਾ ਪੁੱਤਰ ਆਏਗਾ, ਕੁਝ ਖਾਣ ਵਾਸਤੇ ਲੈ ਆਵੇਗਾ। ਘਰ ਆਇਆ ਹੈ, ਮਾਂ ਕਹਿੰਦੀ ਹੈ, ਪੁੱਤਰ ਲਿਆ ਪੈਸੇ, ਕੁਝ ਖਾਣ ਨੂੰ ਲੈ ਆਵਾਂ। ਉਹ ਦੱਸਦਾ ਨਹੀਂ ਆਪਣੀ ਮਾਂ ਨੂੰ, ਮੇਰੀ ਮਾਂ ਮੈਨੂੰ ਡਾਂਟੇਗੀ, ਤੈਨੂੰ ਘਰ ਦੇ ਹਾਲ ਦਾ ਪਤਾ ਨਹੀਂ। ਮਾਂ ਕਹਿੰਦੀ, ਪੁੱਤਰ ਅੱਜ ਪੈਸੇ ਦੇਣ ਨੂੰ ਤੇਰਾ ਦਿਲ ਨਹੀਂ ਕਰਦਾ। ਉਹ ਡਰਦਾ ਡਰਦਾ ਦੱਸਦਾ ਹੈ, ਕਹਿੰਦਾ ਹੈ, ਮਾਂ ਅੱਜ ਮੇਰੀ ਛਾਬੀ ਤੇ ਗੁਰੂ ਰਾਮਦਾਸ ਮਹਾਰਾਜ ਆਏ ਸਨ ਤੇ ਅੱਜ ਦੇ ਪੈਸੇ ਉਹ ਲੈ ਗਏ। ਮਾਂ ਕਹਿੰਦੀ, ਪੁੱਤਰ ਤੇਰੀ ਛਾਬੀ ਤੇ ਗੁਰੂ ਰਾਮਦਾਸ ਅਮੀਰਾਂ ਦੀਆਂ ਐਡੀਆਂ ਐਡੀਆਂ ਦੁਕਾਨਾਂ ਤੇ ਗੁਰੂ ਜੀ ਤੇਰੀ ਛਾਬੀ ਤੇ ਆਣ ਖਲੋਤੇ। ਕਹਿੰਦਾ, ਹਾਂ ਮਾਂ, ਆਏ ਸਨ। ਮਾਂ ਨੇ ਬੱਚੇ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਤੇ ਕਿਹਾ, ਚੰਗਾ ਕੀਤਾ ਤੂੰ ਦੇ ਦਿੱਤੇ ਪੈਸੇ। ਦੂਜੇ ਦਿਨ ਛੋਲੇ ਤਿਆਰ ਕਰਦੀ ਹੈ ਤੇ ਟੋਕਰੀ ਵਿੱਚ ਪਾ ਕੇ ਫੇਰ ਦਿੰਦੀ ਹੈ। ਇਹਨੇ ਸਾਰਾ ਦਿਨ ਛੋਲੇ ਵੇਚੇ। ਜਦੋਂ ਪਈ ਸ਼ਾਮ, ਫਿਰ ਗੁਰੂ ਰਾਮਦਾਸ ਜੀ ਮਹਾਰਾਜ ਆ ਗਏ ਤੇ ਕਿਹਾ, ਕਿਉਂ ਭਈ, ਕਿੰਨੇ ਪੈਸੇ ਵੱਟੇ ਹਨ ਅੱਜ? ਕਹਿੰਦਾ, ਮਹਾਰਾਜ, ਆਹ ਇੰਨੇ ਕੁ ਵੱਟੇ ਹਨ। ਅੱਜ ਵੀ ਪੈਸੇ ਲੈ ਗਏ ਮਹਾਰਾਜ, ਤੇ ਇਹ ਚਲਾ ਗਿਆ ਖਾਲੀ ਘਰ ਨੂੰ। ਮਾਂ ਕਹਿੰਦੀ, ਪੁੱਤਰ, ਕੱਲ੍ਹ ਤੂੰ ਰੱਜ ਕੇ ਨਹੀਂ ਖਾਧਾ, ਲਿਆ ਪੈਸੇ ਲੈ ਆਵਾਂ ਕੁਝ, ਸਵੇਰ ਦਾ ਭੁੱਖਾ ਹੈ। ਕਹਿੰਦਾ, ਮਾਂ, ਅੱਜ ਗੁਰੂ ਰਾਮਦਾਸ ਫੇਰ ਆਏ ਸਨ, ਅੱਜ ਦੇ ਪੈਸੇ ਵੀ ਲੈ ਗਏ। ਗੁਰੂ ਪਿਆਰਿਓ, ਸਾਖੀਕਾਰ ਲਿਖਦਾ ਹੈ, ਅੱਜ ਇਹਦੇ ਘਰ ਵਿੱਚ ਇੰਨਾ ਵੀ ਆਟਾ ਨਹੀਂ ਕਿ ਦੋ ਚਾਰ ਫੁਲਕੇ ਬਣ ਜਾਣ। ਮਾਂ ਅੰਦਰ ਜਾਂਦੀ ਹੈ, ਪਾਣੀ ਦਾ ਕਟੋਰਾ ਭਰ ਕੇ ਲਿਆਉਂਦੀ ਹੈ। ਕਹਿੰਦੀ, ਪੁੱਤਰ, ਪ੍ਰਸਾਦਾ ਨਾ ਮਿਲੇ ਤਾਂ ਪਾਣੀ ਰੱਜ ਕੇ ਪੀ ਲਈਦਾ ਹੈ। ਜਿਨ੍ਹਾਂ ਗਰੀਬੀ ਵੇਖੀ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ, ਪ੍ਰਸਾਦਾ ਘੱਟ ਛਕਣਾ ਤੇ ਪਾਣੀ ਰੱਜ ਕੇ ਪੀ ਲਈਦਾ। ਅੱਜ ਮਾਂ ਤੇ ਪੁੱਤਰ ਪੇਟ ਤੋਂ ਭੁੱਖੇ ਹਨ, ਪਰ ਗੁਰੂ ਦੇ ਪਿਆਰ ਵਿੱਚ ਭੁੱਖੇ ਨਹੀਂ। ਜਦੋਂ ਸਵੇਰੇ ਛੋਲੇ ਤਿਆਰ ਕਰਕੇ ਟੋਕਰੀ ਵਿੱਚ ਪਾਏ ਤੇ ਤੁਰਨ ਲੱਗਾ ਤਾਂ ਮਾਂ ਕਹਿੰਦੀ, ਪੁੱਤਰ, ਪੁੱਤਰ, ਮਨ ਨਾ ਮੈਲਾ ਕਰ ਲਈਂ, ਕਿਤੇ ਭਾਵਨਾ ਵਿੱਚ ਕੋਈ ਤਰੇੜ ਨਾ ਆਉਣ ਦੇਈਂ। ਅੱਜ ਦੇ ਪੈਸੇ ਵੀ ਦੇ ਆਵੀਂ ਮਹਾਰਾਜ ਜੀ ਨੂੰ। ਐ ਮੇਰੇ ਪੁੱਤਰ, ਉਹ ਤਾਂ ਆਪ ਰਾਜੇ ਹਨ, ਉਹ ਤਾਂ ਆਪ ਦਾਤਾ ਹੈ। ਉਸ ਦਾਤੇ ਨੂੰ ਸਾਡੇ ਗਰੀਬਾਂ ਦੇ ਟਕਿਆਂ ਦੀ ਕਿਹੜੀ ਲੋੜ ਪਈ ਹੈ? ਮੈਨੂੰ ਲੱਗਦਾ ਹੈ ਆਪਣੀ ਗਰੀਬੀ ਮੁੱਕਣ ਵਾਲੀ ਹੈ। ਉਹ ਤਾਂ ਦਾਤਾ ਹੈ, ਉਹਨੇ ਸਾਡੇ ਗਰੀਬਾਂ ਦੇ ਟਕੇ ਕੀ ਕਰਨੇ ਹਨ? ਭਾਵਨਾ ਵਿੱਚ ਕੋਈ ਫਰਕ ਨਾ ਆਉਣ ਦੇਈਂ, ਦੇ ਦੇਈਂ ਪੈਸੇ। ਗੁਰੂ ਪਿਆਰਿਓ, ਉਹਨੇ ਸਾਰਾ ਦਿਨ ਛੋਲੇ ਵੇਚੇ, ਅੱਜ ਮਹਾਰਾਜ ਆਏ ਨਹੀਂ। ਮਾਂ ਮੇਰੀ ਕਹਿੰਦੀ ਸੀ ਪੈਸੇ ਦੇ ਕੇ ਆਈਂ। ਉਸ ਬੱਚੇ ਨੇ ਮੋਢੇ ਤੇ ਰੱਖੀ ਬੋਰੀ, ਹੱਥ ਵਿੱਚ ਚੁੱਕੀ ਟੋਕਰੀ, ਪਰਕਰਮਾ ਵਿੱਚ ਚਲਾ ਗਿਆ। ਛੋਟਾ ਜਿਹਾ ਬੱਚਾ ਕਿਸੇ ਨੂੰ ਨਹੀਂ ਪੁੱਛਦਾ, ਸਾਰਿਆਂ ਨੂੰ ਪਰੇ ਕਰਦਾ ਹੈ ਤੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਦਾ ਹੈ ਤੇ ਕਹਿੰਦਾ, ਮਹਾਰਾਜ, ਅੱਜ ਤੁਸੀਂ ਆਏ ਕਿਉਂ ਨਹੀਂ? ਗੁਰੂ ਜੀ ਕਹਿੰਦੇ, ਕਿੰਨੇ ਕੁ ਪੈਸੇ ਵੱਟੇ ਹਨ? ਤਾਂ ਬੋਝੇ ਵਿੱਚੋਂ ਕੱਢੇ ਪੈਸੇ ਇੰਨੇ ਕੁ ਨੇ। ਗੁਰੂ ਜੀ ਡਾਂਟਦੇ ਹਨ, ਤੈਨੂੰ ਛਾਬੀ ਨਹੀਂ ਲਾਉਣੀ ਆਉਂਦੀ, ਕੱਲ੍ਹ ਹੋਰ ਘੱਟ, ਅੱਜ ਹੋਰ ਘੱਟ। ਹੱਥ ਜੋੜ ਕੇ ਕਹਿੰਦਾ, ਮਹਾਰਾਜ, ਪਹਿਲੇ ਦਿਨ ਦੇ ਪੈਸੇ ਵੀ ਤੁਸੀਂ ਲੈ ਲਏ, ਦੂਜੇ ਦਿਨ ਦੇ ਵੀ ਲੈ ਲਏ, ਥੋੜ੍ਹੇ ਜਿਹੇ ਛੋਲੇ ਬਚੇ ਸਨ, ਅੱਜ ਇੰਨੇ ਕੁ ਪੈਸਿਆਂ ਦੇ ਵਿਕ ਗਏ। ਗੁਰੂ ਜੀ ਦੇ ਚਰਨਾਂ ਵਿੱਚ ਰੱਖਦਾ ਹੈ ਪੈਸੇ ਤੇ ਉੱਠ ਕੇ ਤੁਰਨ ਲੱਗਾ। ਇੱਕ ਬਚਨ ਬੋਲਦਾ ਹੈ ਤੋਤਲੀ ਜਿਹੀ ਆਵਾਜ਼ ਨਾਲ। ਛੋਟੇ ਜਿਹੇ ਬੱਚੇ ਨੇ ਜਦ ਗੁਰੂ ਰਾਮਦਾਸ ਜੀ ਨੂੰ ਇਹ ਬਚਨ ਬੋਲੇ ਤਾਂ ਉਹਨਾਂ ਬੋਲਾਂ ਨੇ ਮਹਾਰਾਜ ਜੀ ਨੂੰ ਮੋਹ ਲਿਆ ਸੀ। ਕਹਿੰਦਾ, ਦਾਤਿਆ, ਦਿਲ ਤਾਂ ਬਹੁਤ ਕਰਦਾ ਹੈ ਤੈਨੂੰ ਵੱਧ ਤੋਂ ਵੱਧ ਪੈਸੇ ਵੱਟ ਕੇ ਦੇ ਦੇਵਾਂ। ਐ ਮਹਾਰਾਜ, ਗਰੀਬੀ ਅੱਗੇ ਮੇਰਾ ਜ਼ੋਰ ਨਹੀਂ ਚੱਲਦਾ, ਦਿਲ ਬੜਾ ਕਰਦਾ ਹੈ ਤੈਨੂੰ ਪੈਸੇ ਵੱਧ ਵੱਟ ਦਿਆਂ। ਤਦ ਗੁਰੂ ਜੀ ਕਹਿੰਦੇ, ਨਾ ਵੇ, ਤੂੰ ਤਾਂ ਬਹੁਤ ਅਮੀਰ ਹੈ। ਕਹਿੰਦਾ, ਨਹੀਂ ਮਹਾਰਾਜ, ਮੈਂ ਗਰੀਬ ਹਾਂ। ਮਹਾਰਾਜ ਕਹਿੰਦੇ, ਨਹੀਂ, ਤੂੰ ਬਹੁਤ ਅਮੀਰ ਹੈ। ਜਦੋਂ ਗੁਰੂ ਜੀ ਨੇ 3-4 ਵਾਰ ਆਖਿਆ ਤੂੰ ਅਮੀਰ ਹੈ, ਫਿਰ ਉਸ ਤੋਂ ਰਿਹਾ ਨਾ ਗਿਆ। ਭਰੇ ਹੋਏ ਗਲੇ ਨਾਲ ਕਹਿੰਦਾ ਹੈ, ਮਹਾਰਾਜ, 3 ਦਿਨ ਤੋਂ ਮਾਂ ਵੀ ਭੁੱਖੀ ਬੈਠੀ ਹੈ, ਪਾਉਣ ਨੂੰ ਕੱਪੜਾ ਨਹੀਂ, ਖਾਣ ਨੂੰ ਰੋਟੀ ਨਹੀਂ। ਕੋਈ ਅਮੀਰ ਇਸ ਤਰ੍ਹਾਂ ਦੇ ਹੁੰਦੇ ਹਨ? ਇਹ ਤਾਂ ਕੋਈ ਅਮੀਰੀ ਨਹੀਂ ਨਾ ਹੈ। ਮਾਂ ਮੇਰੇ ਵੱਲ ਵੇਖਦੀ ਰਹਿੰਦੀ ਹੈ, ਕੁਝ ਪੈਸੇ ਵੱਟ ਕੇ ਲਿਆਵੇਗਾ। ਫਿਰ ਮਹਾਰਾਜ ਉੱਠ ਖਲੋਤੇ ਤੇ ਬੱਚੇ ਕੋਲ ਆ ਕੇ ਉਹਦੇ ਸਿਰ ਤੇ ਆਪਣਾ ਹੱਥ ਰੱਖਦੇ ਹਨ। ਮਹਾਰਾਜ ਜੀ ਨੇ ਬਚਨ ਕੀਤੇ, ਕਹਿੰਦੇ, ਸੋਮਾ ਸਾਹ ਸਾਹਾਂ ਦਾ ਸਾਹ, ਬੇਪਰਵਾਹ, ਓਏ ਤੂੰ ਐਡਾ ਵੱਡਾ ਸਾਹ ਹੋਏਗਾ, ਦੁਨੀਆ ਦੇ ਵੱਡੇ ਵੱਡੇ ਸਾਹ ਤੇਰੇ ਅੱਗੇ ਝੁਕਣਗੇ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਕਹਿ ਦੇਣ ਤਾਂ ਦਿਨ ਨਾ ਬਦਲ ਜਾਣ, ਅੱਜ ਹੋਰ ਕੱਲ੍ਹ ਹੋਰ। ਉਹਦੀਆਂ ਛੋਲੇ ਦੀਆਂ ਟੋਕਰੀਆਂ ਨੂੰ ਐਸੇ ਭਾਗ ਲੱਗਣ ਲੱਗ ਪਏ। ਇੱਕ ਦਿਨ ਆਇਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਭ ਤੋਂ ਅਮੀਰ ਬੰਦਾ ਸੋਮਾ ਸਾਹ ਹੋਇਆ। ਲੋਕ ਉਹਨੂੰ ਸਾਹ ਜੀ ਕਰਕੇ ਬੁਲਾਉਣ ਲੱਗ ਪਏ। ਜਿਹੜੇ ਦੁਕਾਨਦਾਰ ਉਹਨੂੰ ਛੋਲਿਆਂ ਦੀ ਟੋਕਰੀ ਲੈ ਕੇ ਆਪਣੀ ਦੁਕਾਨ ਦੇ ਅੱਗੇ ਨਹੀਂ ਸੀ ਖੜੋਣ ਦਿੰਦੇ, ਅੱਜ ਜਦੋਂ ਉਹ ਘਰੋਂ ਤੁਰਦਾ ਨਾ ਤੇ ਦੁਕਾਨਦਾਰ ਉੱਠ ਕੇ ਖੜੋ ਜਾਂਦੇ ਕਿ ਸਾਹ ਜੀ ਆ ਰਹੇ ਹਨ। ਵੇਖੋ ਗੁਰੂ ਪਿਆਰਿਓ, ਕੈਸੀ ਬਖਸ਼ੀਸ਼ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ। ਸਾਖੀਕਾਰ ਵੀ ਜਦੋਂ ਸਾਖੀ ਲਿਖਦੇ ਹਨ ਤਾਂ ਉਹਦੀ ਸਾਖੀ ਤੇ ਵੀ ਸ਼ਾਹ ਜੀ ਲਿਖਦੇ ਹਨ। ਕੈਸੀਆਂ ਬਖਸ਼ਿਸ਼ਾਂ ਜਿਹੜੇ ਗੁਰੂ ਨਾਲ ਰਿਸ਼ਤੇਦਾਰੀ ਗੰਢਦੇ ਹਨ। ਅੱਜ ਵੀ ਉਹਨਾਂ ਦੇ ਪਰਿਵਾਰ ਦੇ ਸਦੱਸੇ ਜਿਹੜੇ ਵਸਦੇ ਹਨ, ਲੋਕੀ ਅੱਜ ਵੀ ਉਹਨਾਂ ਨੂੰ ਸ਼ਾਹ ਜੀ ਕਰਕੇ ਬੁਲਾਉਂਦੇ ਹਨ। ਗੁਰੂ ਪਿਆਰਿਓ, ਇੱਕ ਰਸਤੇ ਵਿੱਚ ਛੋਲੇ ਵੇਚਣ ਵਾਲੇ ਦਾ ਪਰਿਵਾਰ ਅੱਜ ਐਡਾ ਅਮੀਰ ਹੈ ਕਿ ਉਹਨਾਂ ਦੇ ਸਦੱਸੇ ਦੇਸਾਂ ਵਿਦੇਸਾਂ ਵਿੱਚ ਵੀ ਅਰਬਪਤੀ ਹਨ। ਕਿਸੇ ਗੱਲ ਦੀ ਕੋਈ ਘਾਟ ਨਹੀਂ। ਅੱਜ ਵੀ ਉਹ ਗੁਰੂ ਘਰ ਨਾਲ ਬੜੇ ਹੀ ਪ੍ਰੇਮ ਨਾਲ ਜੁੜੇ ਹੋਏ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।